ਇਹ ਵੀ ਸਾਡੇ ਪੰਜਾਬ ਦੇ ਵਿਰਾਸਤ ਦੀ ਆਲੇ ਦਾ ਉਹ ਤੇਜ਼ ਲਾਈਫ ਆ, ਇਸ ਕਰਕੇ ਸਾਡੇ ਘਰਾਂ ਵਿੱਚ ਕਲੇਸ਼ ਵੀ ਹੈ ਤੇ ਝਗੜਾ ਵੀ ਬਹੁਤ। ਸੋ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਸਾਨੂੰ ਗਰੀਨਰੀ ਬਾਰੇ, ਉਹਦੇ ਬਾਰੇ, ਵਾਤਾਵਰਣ ਬਾਰੇ ਜਾਣਕਾਰੀ ਲੈਣਾ ਬਹੁਤ ਜ਼ਰੂਰੀ ਹੈ। ਕਿਉਂ ਜੇ ਅਸੀਂ ਅੱਜ ਜਾਣਕਾਰੀ ਨਹੀਂ ਲਵਾਂਗੇ, ਪਹਿਲਾਂ ਅਸੀਂ ਕੁਦਰਤ ਤੋਂ ਵੱਖ ਹੋਏ, ਫਿਰ ਅਸੀਂ ਇਨਸਾਨੀਅਤ ਤੋਂ ਵੱਖ ਹੋਏ, ਫਿਰ ਅਸੀਂ ਪਰਿਵਾਰਾਂ ਤੋਂ ਵੱਖ ਹੋਏ, ਫਿਰ ਅਸੀਂ ਦੋ ਰਹਿ ਗਏ ਮੀਆਂ ਬੀਵੀ, ਉਹ ਵੀ ਲੜ ਪਏ, ਫਿਰ ਅਸੀਂ ਤਲਾਕ ਹੋ ਗਏ। ਸਾਨੂੰ ਮੁੜਨਾ ਪਊ, ਵਾਪਿਸ ਆਉਣਾ ਪਊ। ਨਵੀਂ ਜਨਰੇਸ਼ਨ ਜੇ ਵਾਪਸ ਆਊਗੀ, ਫਿਰ ਇੱਕ ਚੁੱਲ੍ਹਾ ਬਣ ਜੂ, ਜਿਵੇਂ ਛੇ ਛੇ ਚੁੱਲ੍ਹੇ ਬਣੇ ਪਏ ਆ। ਹੁਣ ਇੱਕ ਬਣਾਉਣ ਦੀ ਸੋਚ ਤੁਸੀਂ ਨਵੀਂ ਜਨਰੇਸ਼ਨ ਨੇ ਬਣਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ।
ਚਾਚਾ ਜੀ ਦਾ ਕਹਿਣ ਦਾ ਮਤਲਬ ਇਹ ਆ ਵੀ ਸੌ ਸਾਲ ਪਿੱਛੇ ਹੋਣਾ ਪੈਣਾ, ਪਿੱਛੇ ਨੂੰ ਜਾਣਾ ਪੈਣਾ। ਫਾਸਟ ਲਾਈਫ ਨੂੰ ਛੱਡ ਦਿਓ, ਹੁਣ ਥੋੜਾ ਜਿਹਾ ਪਿੱਛੇ ਮੁੜੋ ਬਾਬਾ।
ਉਧਰ ਇੱਧਰ ਬੁਲਾ ਲਓ ਬਾਬਾ ਜੀ ਨੂੰ।
ਅੱਗੇ ਲਿਆ ਕੇ ਹਿਸਾਬ ਨਾਲ ਬਹੁਤ ਤਕੜੇ ਇਹ ਨੂੰ ਬਬੂਣਾ ਖੈਰ ਇੱਧਰ ਮਿਲਦੇ ਹੀ ਨਹੀਂ ਗੇ ਹੁਣ ਆਪਣੇ ਤੋਂ, ਹੈ ਹੀ ਨਹੀਂ, ਦਿਸਣ ਦਿਸਦੇ ਹੀ ਨਹੀਂ ਗੇ। ਜੀ ਆਇਆਂ ਨੂੰ ਜੀ। ਵੀਰ ਜੀ ਕਰਦਾ ਦੋ ਮਿੰਟ। ਹੈਲੋ ਹੈਲੋ,
ਉਹ ਲੰਗਰ ਫਿਰ ਡਿੱਗ ਕੇ ਇੱਕ ਤੇ ਵੱਜਿਆ ਵੀ ਸੀ ਸਿਰ।
ਜੀ
ਬਹੁਤ ਕੈੜੇ ਸਖਤ ਆ ਇਹ ਬੰਦੇ।
ਜੀ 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 ਆਪਣੇ ਹਾਂ ਆਪਾਂ ਨੂੰ ਪਤਾ ਹੀ ਨਹੀਂ ਸੀਗਾ। ਹੌਲੀ ਹੌਲੀ ਦੇਖੋ ਆਪਾਂ ਨੂੰ ਵੀ ਕਿਹੜਾ ਬਾਬਾ ਜੀ ਪਤਾ ਸੀ, ਆਪਾਂ ਨੂੰ ਤਾਂ ਜਦੋਂ ਆਪਾਂ ਤਾਂ ਇੱਧਰ ਨੂੰ ਉਦੋਂ ਜੁੜੇ ਆ ਜਦੋਂ ਆਪਾਂ ਨੂੰ ਇਹ ਲੱਗਿਆ ਵੀ ਇਹਨਾਂ ਬਿਨਾਂ ਸਰਨਾ ਨਹੀਂਗਾ। ਤੇ ਬਾਬਾ ਜੀ ਉਹਨਾਂ ਨੇ ਦੋ ਢਾਈ ਕਿੱਲੇ ਦੇ ਵਿੱਚ ਇੱਥੇ ਲਾਉਣ ਦਾ ਫੈਸਲਾ ਲਿਆ ਵਾ। ਬਾਬਾ ਜੀ ਇਹਦੇ ਪੰਜ ਤਰ੍ਹਾਂ ਦੀ ਕਿੱਕਰ ਲਾਈ ਆ ਜੀ।
ਠੀਕ ਹੈ।
ਤੇ ਪਝੱਤਰ ਤਰ੍ਹਾਂ ਦੇ ਵਿਰਾਸਤੀ ਰੁੱਖ ਆ ਜੀ। ਪੰਜ ਸੌ ਬੂਟੇ ਉਹ ਆ ਲਾਏ ਆ ਇੱਧਰਲੇ ਪਾਸੇ ਜਿਹੜੇ ਤੁਹਾਨੂੰ ਦਿਖਾਉਣੇ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ, ਉਹਨਾਂ ਦਾ ਜ਼ਿਕਰ ਮਹਾਰਾਜ ਨੇ ਬਾਣੀ 'ਚ ਕੀਤਾ। ਪੰਜ ਸੌ ਬੂਟੇ ਉਹ ਲਾਏ ਆ ਜੀ ਜਿਹੜੇ ਸ਼੍ਰੀਮਦ ਭਗਵਤ ਗੀਤਾ ਜੀ ਵਿੱਚ ਦਰਜ ਨੇ। ਜਾਣੀ ਖਤਮ ਹੋਣ ਤੋਂ ਬਚਾ ਬਚਾ ਸਕੀਏ ਤਾਂ ਜੋ ਕਰ ਸਕਦੇ ਆ ਜਿੰਨਾ ਕੁ ਵੀ, ਮਤਲਬ ਸਾਰਾ ਕੁਝ ਤਾਂ ਨਹੀਂ ਕਰ ਸਕਦੇ, ਪਰ ਜਿੰਨਾ ਕੁ ਹੋ ਸਕਦਾ ਵਾ ਉਨਾ ਕੁ ਤਾਂ ਲੱਗੇ ਆ ਜੀ ਟਰਾਈ ਕਰਨ।
ਜਿਹੜੇ ਜਿਵੇਂ ਆਹ ਕੋਈ ਲੈ ਜਾਣਾ ਚਾਹਵੇ ਫਿਰ?
ਹਾਂਜੀ, ਉੱਦਾਂ ਲਿਜਾ ਸਕਦਾ ਜੀ। ਅਸੀਂ ਇੱਥੇ ਇਸ ਮੇਲੇ ਦੇ ਵਿੱਚ ਇੱਕ ਬੰਦੇ ਨੂੰ ਮਤਲਬ ਪੰਜ ਬੂਟੇ ਫ੍ਰੀ ਲੈ ਕੇ ਜਾਣ ਦਾ ਉਹ ਰੱਖਿਆ ਹੋਇਆ ਜੀ ਸਿਸਟਮ। ਵੈਸੇ ਵੀ ਅਸੀਂ ਮਤਲਬ ਟੀਮ ਨੇ ਜਿਹੜੀ ਗ੍ਰੀਨ ਪੰਜਾਬ ਮਿਸ਼ਨ ਟੀਮ ਸਾਡੀ ਬਾਬੇ ਨਾਨਕ ਜੀ ਦੇ ਪੰਜ ਸੌ ਪੰਜਾਹਵੇਂ ਅਵਤਾਰ ਪੁਰਬ ਤੇ ਬਣੀ ਸੀਗੀ, ਮਤਲਬ ਇੱਕ ਲੱਖ ਪੈਂਤੀ ਹਜ਼ਾਰ ਛੇਆਂ ਸੱਤਾਂ ਸਾਲਾਂ ਦੇ ਵਿੱਚ ਫ੍ਰੀ ਬੂਟੇ ਵੰਡੇ ਆ। ਪਰ ਹੁਣ ਥੋੜ੍ਹਾ ਜਿਹਾ ਅਸੀਂ ਘਟਾਇਆ, ਕਿਉਂਕਿ ਇੱਕ ਤਾਂ ਸਾਨੂੰ ਦਸਵੰਧ ਉਹ ਬੰਦੇ ਨੇ ਦੇਣਾ ਧਰਤੀ ਮਾਂ ਨੂੰ ਜਿਹਨੇ ਗੁਰਦੁਆਰੇ ਮੰਦਿਰ 'ਚ ਨਹੀਂ ਦੇਣਾ। ਉਹ ਸੋਚਦਾ ਵੀ ਯਾਰ ਧਰਤੀ ਮਾਂ ਲਈ ਦੇ ਦਈਏ। ਉਹ ਫਿਰ ਜਦੋਂ ਬਾਹਲਾ ਫ੍ਰੀ ਵਾਲਾ ਕੰਮ ਹੁੰਦਾ, ਲੋਕ ਚੱਕ ਕੇ ਲੈ ਜਾਂਦੇ ਆ, ਲਾਉਂਦੇ ਵੀ ਨਹੀਂ ਗੇ, ਪਏ ਪਏ ਹੀ ਸੁੱਕ ਜਾਂਦੇ ਆ, ਕਿਉਂਕਿ ਐਂ ਪਏ ਬੂਟੇ ਨੂੰ ਨਾ ਲੱਗੇ ਹੋਏ ਨਾਲੋਂ ਵੀ ਸਾਂਭਣਾ ਜ਼ਿਆਦਾ ਔਖਾ ਜੀ। ਤੇ ਫਿਰ ਅਸੀਂ ਪੰਜ ਬੂਟੇ ਕਰਤੇ, ਇੱਕ ਬੰਦੇ ਦੀ I D proof ਲੈਂਦੇ ਆ ਵੀ ਉਹ ਤੋਂ ਪਾਲਣੇ ਯਕੀਨੀ ਬਣਾਉਣੇ ਆ ਵੀ ਇਹ ਸੰਭਾਲੇਗਾ ਤੇ ਆਪਦਾ ਆ- ਆਧਾਰ ਕਾਰਡ ਜਾਂ ਆਪਦਾ ਵੋਟਰ ਕਾਰਡ ਜਾਂ ਆਪਦਾ ਲਾਇਸੈਂਸ ਦੇ ਕੇ ਜਾ, ਨਾਲ ਨੰਬਰ ਲਿਖਾ ਕੇ ਜਾ ਬਕਾਇਦਾ, ਅਸੀਂ ਪਿੱਛਾ ਕਰਾਂਗੇ। ਜੇ ਤੇਰੇ ਕੋਲ ਵੱਧ ਲਾਉਣ ਦੀ ਜਗ੍ਹਾ ਵਾ, ਫਿਰ ਤੂੰ ਸਾਨੂੰ ਸਾਨੂੰ ਦੱਸ, ਨੋਟ ਕਰਾ ਦੇ ਬਾਈ ਟੋਏ ਪੱਟ ਕੇ ਰੱਖ, ਅਸੀਂ ਲਾ ਕੇ ਲਾ ਜਾਂਗੇ, ਜਿਵੇਂ ਵੀ ਹੋ ਸਕਦਾ ਹੋਇਆ।
ਚੱਕ ਲਿਆ ਦੋ ਤਿੰਨ ਦੋ ਤਿੰਨ ਹੋਰ।
ਆਹ ਗੁੜੀਆ ਲੈ ਜਾ ਨਾਲ। ਹੁਣ ਜਿਹੜੇ ਆਪਾਂ ਉੱਥੇ ਲਾਉਣੇ ਆ, ਉਹ ਕਿੱਥੋਂ ਲੈ ਕੇ ਜਾਣੇ?
ਉਹ ਆਪਾਂ ਦੇਖਾਂਗੇ ਜੀ ਪਹਿਲਾਂ ਵੀ ਕਿੰਨੇ ਬੂਟੇ ਆਪਾਂ ਨੂੰ ਚਾਹੀਦੇ ਆ ਪਹਿਲਾਂ, ਤੇ ਜਿਹੜੇ ਆਪਣੇ ਕੋਲੇ ਹੋਰ ਐਟੀਆਂ ਮਿਲਦੀਆਂ ਪੱਚੀ ਤੀਹ ਵੀ ਹੋ ਜਾਂਦੀਆਂ ਵਾ ਸਰਕਾਰੀ ਨਰਸਰੀਆਂ ਚੋਂ, ਪਰ ਜਿਹੜੇ ਅਲੋਪ ਹੋ ਚੁੱਕੇ ਆ ਉਹ ਤਾਂ ਕਰ ਰਹੇ ਆ ਲੱਭ ਲੱਭ ਕੇ, ਹੌਲੀ ਹੌਲੀ ਫਿਰ ਉਹਨਾਂ ਦਾ ਬੀਜ ਨਿਕਲੂਗਾ, ਫਿਰ ਥੋੜ੍ਹੇ ਜਿਹੇ ਆਮ ਹੋ ਜਾਣਗੇ ਜੇ ਲੋਕ ਧਿਆਨ ਦੇਣਗੇ ਤਾਂ। ਜੇ ਲੋਕਾਂ ਨੇ ਧਿਆਨ ਨਾ ਦਿੱਤਾ ਫਿਰ ਦੋ ਚਾਰ ਦਸ ਵੀਹ ਬੰਦੇ ਕਿੰਨਾ ਕੁ ਕਿੰਨੇ ਕੁ ਲਾ ਲੈਣਗੇ ਤੇ ਕਿੰਨੇ ਕੁ ਸੰਭਾਲ ਲੈਣਗੇ। ਉਹ ਤਾਂ ਉਨਾ ਕੁ ਕਰ ਸਕਦੇ ਜਿੰਨਾ ਕੁ ਬੈਸਟ। ਬਹੁਤ ਔਖਾ। ਹੁਣ ਸਾਨੂੰ ਫ੍ਰੀ ਤੇ ਕਿਤੋਂ ਮਿਲਦੇ ਆ, ਅਸੀਂ ਵੀ ਮੁੱਲ ਖਰੀਦਦੇ ਹਾਂ। ਸੀਜ਼ਨ ਅਸੀਂ ਹਜ਼ਾਰ ਪੰਦਰਾਂ ਕੁ ਜਾਣੇ ਆ ਜਿਹੜੇ ਹਜ਼ਾਰ ਹਜ਼ਾਰ ਰੁਪਈਆ, ਤੇਰਾਂ ਤੇਰਾਂ ਸੌ ਰੁਪਈਆ ਮਤਲਬ ਮੰਥਲੀ ਆਪਣੀ ਸੇਵਾ ਕਰਦੇ ਹਾਂ, ਤੇ ਉਹ- ਉਹਦੇ ਅਸੀਂ ਬੂਟੇ ਖਰੀਦਦੇ ਹਾਂ, ਉਹ ਫਿਰ ਸੰਭਾਲਣ ਆਉਂਦੀ ਆ। ਤੇ ਹੁਣ ਸਾਡੇ ਨਾਲ ਮਤਲਬ ਪਹਿਲਾਂ ਤਾਂ ਜਿਵੇਂ ਲੋਕ ਟੋਏ ਕਹਿੰਦੇ ਸੀਗੇ, ਹੁਣ ਕਾਫੀ ਸਾਰੇ ਲੋਕ ਜੁੜੇ ਆ ਤੇ ਹੁਣ ਥੋੜ੍ਹਾ ਜਿਹਾ ਦਸਵੰਧ ਲੋਕ ਇੱਧਰ ਨੂੰ ਡਾਇਰੈਕਸ਼ਨ ਵੀ ਚੇਂਜ ਕਰ ਰਹੇ ਆ ਦਸਵੰਧ ਦੀ। ਤੇ ਪਰ ਜਦੋਂ ਲੋਕ ਆਏ ਮਤਲਬ ਮਿਲਦਾ ਵਾ ਵੀ ਲੈ ਕੇ ਜਾ ਕੇ ਮੁੱਦੇ ਦੇ ਵੀ ਅਸੀਂ ਮਤਲਬ ਪਹਿਲਾਂ ਐਂ ਕੀਤਾ ਲੈ ਜਾ ਵੀ ਸਾਨੂੰ ਇਹ ਸੀ ਵੀ ਜਾ ਕੇ ਲੱਗ ਜਾਊਗਾ, ਪਰ ਹੁਣ ਜਦੋਂ ਰਿਜ਼ਲਟ ਆਏ, ਰਿਜ਼ਲਟ ਇਹ ਲਈ ਵੀ ਇੱਕ ਲੱਖ ਪੈਂਤੀ ਹਜ਼ਾਰ ਤੋਂ ਵੀਹ ਪੱਚੀ ਹਜ਼ਾਰ ਰੁਪਏ ਦੇ ਵਿੱਚ ਪਤਾ ਵੀ ਇਹ ਪਲ ਰਿਹਾ ਵਾ, ਬਾਕੀ ਪਤਾ ਹੀ ਨਹੀਂ।
ਇਹ ਵੀ ਅਸੀਂ ਗਏ ਅੱਜ ਲਵਾਏ ਹੋਏ ਆ, ਔਰੇਂਜ ਬੂਟਾ ਹੋ ਗਿਆ, ਸੰਤਰਾ ਹੋ ਗਿਆ, ਇਹ ਸਾਰੇ ਲੱਗੇ ਹੋਏ ਬੂਟੇ।
ਹੁਣ ਤਾਂ ਵੀਰ ਜੀ ਮੈਂ ਜਾਣਦਾ ਹਾਂ ਤੁਹਾਨੂੰ।
ਉਹਦਾ ਜਿਹੜਾ ਕੜੀ ਪੱਤਾ ਹੋਇਆ, ਸਭ ਬੂਟੇ ਲੱਗੇ ਹੋਏ। ਹਾਂ, ਅਮਰੂਦ ਲੱਗੇ, ਪਰ ਗਈ ਹੁੰਦੀ ਕੋਈ ਮੈਂ ਸਬਜ਼ੀ ਬੀਜਦਾ ਸੀ, ਕੋਈ ਜ਼ਿਆਦਾ ਬੂਟੇ
ਸਾਡੇ ਲੋਕਾਂ ਦੀ ਮਾਨਸਿਕਤਾ ਵੀ ਉੱਥੇ ਲਿਜਾ ਕੇ ਰੱਖ ਲੈਣੇ, ਉਹ ਉੱਥੇ ਸੁਟਾ ਦਿੰਦੇ ਆ।
ਉੱਥੇ ਆਪਣਾ ਨਾ ਇੱਕ ਜਗ੍ਹਾ ਵਾ ਉਹ ਉਹਦੇ ਹੋਰ ਵੀ ਲਾਉਣੇ ਆ।
ਦਸ ਵੀਹ ਬੂਟੇ ਲਾਏ ਹੋਏ, ਉਹ ਮੈਂ ਪਾਲਦਾ,
ਤੁਹਾਨੂੰ ਬੂਟੇ ਥੋੜੀ ਜਗ੍ਹਾ ਤੁਸੀਂ ਰੱਖਿਓ, ਤੁਹਾਨੂੰ ਜਿਹੜੇ ਅਲੋਪ ਹੋ ਚੁੱਕੇ ਆ ਉਹ ਬੂਟੇ ਤੁਹਾਡੇ ਤੋਂ ਲਵਾਉਣੇ ਆ ਪੰਜ ਸੱਤ ਵੱਖ ਵੱਖ, ਉਹ ਤੁਸੀਂ ਪਾਲ ਵੀ ਲਵੋਗੇ ਕਿਉਂਕਿ ਅਸੀਂ ਉਹਨਾਂ ਦਾ ਬੀਜ ਬਚਾਉਣਾ ਵਾ ਕਿਸੇ ਤਰੀਕੇ।
ਤੇ ਕੋਈ ਗੱਲ ਲਾ ਦਾਂਗੇ ਕੋਈ। ਮੈਂ ਵੀ ਇੱਕ ਜਿੰਨੇ ਕੋ ਹੈਗੇ, ਮੈਂ ਉਹਦੇ ਵਿੱਚ ਸੜਕ ਤੇ ਲਾਏ, ਆਪਣੇ ਘਰ ਦੇ ਬਾਹਰ ਸੜਕ ਜਾਂਦੀ ਆ, ਉਹਦਾ ਪਾਣੀ ਆਪ ਪਾਈਦਾ।
ਜੀ ਆਪਾਂ ਉੱਥੇ ਵੀ ਬਾਬਾ ਜੀ ਨੂੰ ਬੇਨਤੀ ਕਰਕੇ ਵੀ ਜਿਹੜੇ ਆਪਣੇ ਅਲੋਪ ਹੋ ਚੁੱਕੇ ਆ, ਬਾਬਾ ਜੀ ਨੂੰ ਬੇਨਤੀ ਕਰਾਂਗੇ ਵੀ ਉਹ ਵੱਧ ਤੋਂ ਵੱਧ ਆਪਾਂ ਉਹ ਲਾਈਏ।
ਹਾਂ, ਜੋ ਚਾਹੁੰਦੇ ਆ। ਤੇ ਕੋਈ ਗੱਲ ਨਹੀਂ, ਉੱਥੇ ਮਾਰ ਕਿਰਪਾ ਉੱਤੇ ਫਲ ਜਾਣੇ
ਆਪਾਂ ਤਾਂ ਸਾਉਣ ਦੇ ਮਹੀਨੇ ਝੜੀ ਲੱਗਦੀ ਨਹੀਂ, ਝੜੀ ਲੱਗਣ ਲਾਉਣੀ ਹੈ। ਅੱਗੇ ਬੁਲਬੁਲੇ ਨਾਲ ਮੀਂਹ ਪੈਂਦਾ ਸੀ, ਹਫ਼ਤਾ ਹਫ਼ਤਾ ਮੀਂਹ ਪੈਂਦਾ ਰਹਿੰਦਾ ਸੀ, ਵੀ ਪਾਣੀ ਥੋੜ੍ਹਾ ਰਚਦਾ ਸੀ। ਉਹ ਰਚਦਾ ਪਾਣੀ ਹੈ ਨਹੀਂ, ਹੁਣ ਮੀਂਹ ਵਰਦਾ, ਅੱਗੇ ਪੈਂਦਾ ਸੀ, ਹੁਣ ਵਰਦਾ ਵੀ ਫਰਕ ਹੈ ਨਾ। ਹੁਣ ਤਾਂ ਉਪਜਾਊ ਮਿੱਟੀ ਵਹਾ ਕੇ ਲੈ ਜਾਂਦਾ ਉਹ।
ਘੰਟੇ ਬਾਅਦ ਤੁਹਾਨੂੰ।
ਦੇਖ ਲਓ।
ਨਹੀਂ, ਲੰਗਰ ਲੱਗਾ ਜੀ ਮਹਾਰਾਜ,
ਮੈਂ ਕਿਸੇ ਜ਼ਰੂਰ ਨਹੀਂ, ਉੱਥੇ ਲੰਗਰ ਤੁਹਾਡੇ ਚੱਲਦਾ ਸਾਰਾ।